ਇਤਿਹਾਸਿਕ ਗੁਰਦੁਆਰਾ ਗੜੀ ਨਜ਼ੀਰ, ਗੜੀ ਨਜ਼ੀਰ ਦੇ ਗੁਰਦੁਆਰਾ ਸਾਹਿਬ ਵਿੱਚ ਮੱਸਿਆ ਭਰਦੀ ਹੈ। ਅੱਜ ਮੋਹਣੀ ਮੱਸਿਆ ਹੈ, ਜਿਸ ਦਿਨ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਆਉਂਦੀਆਂ, ਨਤਮਸਤਕ ਹੁੰਦੀਆਂ ਗੁਰਦੁਆਰਾ ਸਾਹਿਬ ਦੇ ਵਿੱਚ। ਔਰ ਇੱਥੇ ਸਿਰਾਜ ਜੀ ਹੈ, ਜਿਨ੍ਹਾਂ ਨੇ ਥੈਰੇਪੀ ਦੇ ਨਾਲ ਅੱਜ ਹਰ ਵਿਅਕਤੀ ਗੋਡਿਆਂ ਦੇ ਦਰਦ ਹੈ, ਕਿਸੇ ਨੂੰ ਸਰਵਾਈਕਲ ਦਾ ਦਰਦ ਹੈ, ਕਿਸੇ ਨੂੰ ਗਰਦਨ ਵਿੱਚ ਦਰਦ ਹੈ, ਕਿਸੇ ਕੀ ਬਾਹਾਂ ਦੁਖਦੀਆਂ, ਕਿਸੇ ਗੋਡੇ ਦੁਖਦੇ ਹੈ, ਉਹ ਇਸ ਪੱਧਤੀ ਦੇ ਨਾਲ ਉਹਨਾਂ ਦਾ ਇਲਾਜ ਸੰਭਵ ਹੈ। ਗੱਲਬਾਤ ਕਰਦੇ ਹਾਂ, ਕੈਂਪ ਲਾਇਆ ਗਿਆ ਜਿਹੜਾ ਫ੍ਰੀ ਕੈਂਪ ਹੈ ਇਸ ਗੁਰਦੁਆਰਾ ਸਾਹਿਬ ਦੇ ਵਿੱਚ। ਜਿਹੜੀ ਸੰਗਤਾਂ ਆ ਰਹੀਆਂ, ਜਿਹੜੇ ਬਜ਼ੁਰਗ ਮੈਂ ਦੇਖ ਰਹੇ ਉਹਨਾਂ ਦਾ ਇਲਾਜ ਇਹ ਤੁਸੀਂ ਦੇਖ ਰਹੇ ਹੋ। ਜਿਹੜੇ ਇਹਨਾਂ ਦੀ ਟੀਮ ਹੈ, ਜਿਹੜੇ ਜਿਹਨੇ ਗੋਡੇ ਦੁਖ ਰਹੇ ਉਹਨਾਂ ਦਾ ਇਲਾਜ ਇਸ ਪੱਧਤੀ ਰਾਹੀਂ ਕੀਤਾ ਜਾ ਰਿਹਾ ਹੈ ਔਰ ਜਿਹੜਾ ਕਿ ਬਿਲਕੁਲ ਮੁਫਤ ਇਲਾਜ ਇਸ ਟਾਈਮ ਇਸ ਕਰ ਰਹੇ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜੀ ਇਹ ਪੱਧਤੀ ਹੈ, ਥੈਰੇਪੀ ਹੈ, ਇਸ ਥੈਰੇਪੀ ਨਾਲ ਕਿਹੜੇ ਕਿਹੜੇ ਇਲਾਜ ਹੋ ਸਕਦੇ ਹੈ। ਜਿਸ ਤਰ੍ਹਾਂ ਅੱਜ ਕੱਲ੍ਹ ਤੋਂ ਬਿਮਾਰੀਆਂ ਜ਼ਿਆਦਾ ਚੱਲ ਰਹੀਆਂ, ਜੋੜਾਂ ਦੇ ਦਰਦਾਂ ਦੀਆਂ, ਬਹੁਤ ਲੋਕ ਪਰੇਸ਼ਾਨ ਹੈ।
ਸਰ, ਮੇਰਾ ਨਾਮ ਹੈਗਾ ਮੁਹੰਮਦ ਸਿਰਾਜ ਤੇ ਬਿਲੋਂਗ ਕਰਦੇ ਆਪਾਂ ਘੱਗੇ ਤੋਂ ਤੇ ਬੇਸਿਕਲ ਆਪਣੇ ਹੈਗੇ ਆ ਮਤਲਬ ਕਿ ਇੱਕ ਘੱਗੇ ਆ ਸੈਂਟਰ, ਇੱਕ ਸਮਾਣੇ ਜ਼ਿਲ੍ਹੇ ਦੇ ਵਿੱਚ ਆ। ਤੇ ਆਪਣੀ ਜਿਹੜੀ ਆਪਾਂ ਡਿਊਟੀ ਕਰੀ ਆ, ਸਿਵਲ ਦੇ ਵਿੱਚ ਵੀ ਕਰੀ ਆ ਤੇ ਰਜਿੰਦਰਾ ਦੇ ਵਿੱਚ ਵੀ ਕੀਤੀ ਹੈ। ਤੇ ਬੇਸਿਕਲ ਜੇ ਆਪਾਂ ਦੇਖੀਏ ਤੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜੋ ਵੀ ਆਪਾਂ ਕਿਸੇ ਵੀ ਡਾਕਟਰ ਕੋਲ ਜਾਈਏ ਤਾਂ ਆਪਣੇ ਅਕੋਰਡਿੰਗ ਉਹ ਮੈਡੀਸਨ ਦਿੰਦਾ ਤੇ ਜ਼ਿਆਦਾ ਦਰਦਾਂ ਦੇ ਕਣੀ ਧਿਆਨ ਦਿੱਤਾ ਜਾਂਦਾ ਕਿ ਪੇਸ਼ੈਂਟ ਦੇ ਦਰਦ ਰੋਕੇ ਜਾਂਦੇ, ਜਿੰਨੇ ਦਰਦ ਰੋਕੇ ਜਾਂਦੇ ਉਹਨੂੰ ਦਵਾਇਆ ਜਾਂਦਾ ਗਾ ਤਾਂ ਪੇਸ਼ੈਂਟ ਉਸ ਹਿਸਾਬ ਨਾਲ ਉਸ ਟਾਈਮ ਦੇ ਉੱਪਰ ਠੀਕ ਹੋ ਜਾਂਦਾ ਗਾ, ਲੇਕਿਨ ਬਾਅਦ ਦੇ ਵਿੱਚ ਉਹ ਪ੍ਰੋਬਲਮ ਵੱਧ ਜਾਂਦੀ ਹੈ। ਸਾਡਾ ਇਹ ਕੰਮ ਹੈ ਕਿ ਪੇਸ਼ੈਂਟ ਨੂੰ ਉਹਦੀ ਸੱਚਾਈ ਦੱਸਣੀ ਕਿ ਤੁਹਾਨੂੰ ਕੀ ਦਿੱਕਤ ਹੈ, ਕੀ ਪਰੇਸ਼ਾਨੀ ਹੈ, ਠੀਕ ਹੋ ਸਕਦੀ ਹੈ, ਕਿੰਨੇ ਟਾਈਮ 'ਚ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ ਹੈਗੀ। ਕਿ ਪੇਸ਼ੈਂਟ ਨੂੰ ਲਾਰਾ ਲਾ ਕੇ ਦਵਾਈਆਂ 'ਤੇ ਰੱਖਣਾ ਜਾਂ ਉਹਨੂੰ ਥੈਰੇਪੀ 'ਤੇ ਰੱਖਣਾ, ਮਤਲਬ ਕਿ ਝੂਠ 'ਤੇ ਰੱਖਣਾ, ਕਿ ਸਾਡਾ ਇਹ ਕੰਮ ਨਹੀਂ ਹੈਗਾ। ਮਤਲਬ ਇੱਕ ਪੇਸ਼ੈਂਟ ਨੂੰ ਸਪਸ਼ਟ ਤੌਰ 'ਤੇ ਦੱਸ ਦਿੰਦੇ ਹਾਂ ਕਿ ਭਾਈ ਇਹ ਦਿੱਕਤ ਆ ਤੁਹਾਨੂੰ, ਇਹ ਪ੍ਰੋਬਲਮ ਆ, ਕਿ ਜ਼ਿਆਦਾਤਰ ਆਪਾਂ ਐਕਸਰਿਆਂ 'ਚ ਨਹੀਂ ਪਾਉਂਦੇ, ਐਮ ਆਰ ਆਈ 'ਚ ਨਹੀਂ ਪਾਉਂਦੇ।
ਸਿਰਾਜ,
ਕੋਲ ਜ਼ਿਆਦਾਤਰ ਗੋਡਿਆਂ ਦੇ ਪੇਸ਼ੈਂਟ, ਢੂਹੀ ਦਾ ਦਰਦ, ਢੂਹੀ ਚੋਂ ਲੱਤ ਦੇ ਵਿੱਚ ਜਾਂਦਾ ਗਾ, ਹੱਥਾਂ ਦਾ ਸੁੰਨ ਹੋਣਾ, ਪੈਰਾਂ ਦਾ ਸੁੰਨ ਹੋਣਾ ਔਰ ਸਰਵਾਈਕਲ ਇੱਕ ਬਾਂਹ ਦੇ ਵਿੱਚ ਦਰਦ ਜਾਣਾ, ਯਾਨੀ ਕਿ ਸੁੰਨ ਹੋ ਜਾਣਾ, ਇਹ ਪੇਸ਼ੈਂਟ ਜ਼ਿਆਦਾ ਸਾਡੇ ਕੋਲ ਚੱਲ ਰਹੇ ਹੈਗੇ। ਕਿ ਬੇਸਿਕਲ ਜ਼ਿਆਦਾ ਸੱਤਰ ਤੋਂ ਅੱਸੀ ਪਰਸੈਂਟ ਜਿਹੜੀ ਪ੍ਰੋਬਲਮ ਹੈ ਪੇਸ਼ੈਂਟਾਂ ਦੀ ਇਹੀ ਹੈ, ਦੁਖੀ ਹੈ। ਸਰ, ਇਹਦੇ ਵਿੱਚ ਇਹ ਹੈ ਜਿਹੜੀ ਕਿ ਗੋਡਿਆਂ ਅਕੋਰਡਿੰਗ ਟੂ x ray report ਦੇ ਮੁਤਾਬਕ ਦੱਸ ਦਿੰਦੇ ਆ ਕਿ ਭਾਈ ਤੁਹਾਨੂੰ ਇਹ ਪ੍ਰੋਬਲਮ ਹਫਤੇ ਦੇ ਅੰਦਰ ਜਾਂ ਦਸ ਦਿਨ ਦੇ ਅੰਦਰ, ਜਾਂ ਤੁਹਾਨੂੰ ਮੇਨ ਤਾਂ ਪਰਹੇਜ਼ ਦੇ ਉੱਪਰ ਆ ਕਿ ਮਹੀਨਾ ਪਰਹੇਜ਼ ਜਾਂ ਤੁਹਾਨੂੰ ਦਸ ਦਿਨ ਜਾਂ ਮਹੀਨਾ ਦੋ ਮਹੀਨੇ ਪਰਹੇਜ਼ ਕਰਨਾ ਪੈਣਾ, ਕਿ ਉਸ ਦੇ ਮੁਤਾਬਕ ਹੀ ਹੁੰਦਾ ਸਰ।
ਕਿੰਨੀ ਥੈਰੇਪੀ ਲੋੜ ਪੈਂਦੀ ਹੈ?
ਉਹਦੇ ਵਿੱਚ ਸਰ ਸਭ ਤੋਂ ਪਹਿਲਾਂ ਤਾਂ ਆਪਣਾ ਖਾਣਾ ਪੀਣਾ ਸੈੱਟ ਕਰਨਾ ਪੈਣਾ ਔਰ ਡਾਈਟ ਸ਼ਡਿਊਲ ਆ ਜਿਹੜਾ ਉਹ ਸਹੀ ਕਰਨਾ ਪੈਂਦਾ, ਕਿ ਆਪਾਂ ਨੂੰ ਪਤਾ ਕਿ ਅੱਜ ਕੱਲ੍ਹ ਕਿ ਅੱਸੀ ਤੋਂ ਨੱਬੇ ਪਰਸੈਂਟ ਜਿਹੜਾ ਬਾਹਰ ਦਾ ਖਾਣਾ ਯੂਜ਼ ਹੋ ਰਿਹਾ ਹੈਗਾ ਔਰ ਸਾਰੀਆਂ ਚੀਜ਼ਾਂ 'ਚ ਮਿਲਾਵਟ ਹੋ ਰਹੀ ਹੈਗੀ।
ਉਹਦੇ ਕਰਕੇ ਇਹ ਬਿਮਾਰੀਆਂ ਆ ਰਹੀਆਂ।
ਉਹਦੇ ਕਰਕੇ ਜ਼ਿਆਦਾਤਰ ਬਿਮਾਰੀਆਂ ਪ੍ਰੋਬਲਮਸ ਆ ਰਹੀਆਂ ਨੇ ਕਿ ਬਾਡੀ ਦੇ ਵਿੱਚ ਜਿਹੜਾ ਹੈਗਾ ਕਿ ਜਾਨ ਹੈ ਨਹੀਂ, ਲੇਕਿਨ ਆਪਾਂ ਕੀ ਹੈ ਸਰੀਰ ਤੋਂ ਉਨਾ ਕੰਮ ਲੈ ਰਹੇ ਹੈਗੇ। ਅਗਰ ਆਪਾਂ ਖਾਣ ਪੀਣ ਕਣੀ ਧਿਆਨ ਰੱਖ ਲਈਏ ਤਾਂ ਆਪਾਂ ਕੀ ਆਪਣੇ ਆਪ ਨੂੰ ਦਵਾਈਆਂ ਤੋਂ ਵੀ ਬਚ ਸਕਦੇ, ਆਪਣੇ ਸਰੀਰ ਨੂੰ ਤੰਦਰੁਸਤ, ਸਿਹਤ ਤੇ ਤੰਦਰੁਸਤ ਵੀ ਰੱਖ ਸਕਦੇ।
ਸਾਨੂੰ ਆਪਣੇ ਖਾਣ ਪੀਣ ਦੀ ਤਬਦੀਲੀ ਕਰਨੀ ਪੈਣੀ ਹੈ, ਤਾਂ ਹੀ ਜਾ ਕੇ ਅਸੀਂ ਸਿਹਤਮੰਦ ਹੋ ਸਕਦੇ ਹਾਂ ਔਰ ਇਨ ਬਿਮਾਰੀਆਂ ਤੋਂ ਬਚ ਸਕਦੇ ਹਾਂ।
ਮੇਰਾ ਨਾਮ ਗੁਰਿੰਦਰ ਸਿੰਘ।
ਗੁਰੂ
ਗੌਤਮ ਜੀ, ਉਪਰਾਲਾ ਬਹੁਤ ਵਧੀਆ।
ਇਹ ਮੇਰੇ ਕੋਲ ਆਏ, ਕਹਿੰਦੇ ਪ੍ਰਧਾਨ ਜੀ ਵੀ ਅਸੀਂ ਕੈਂਪ ਲਾਉਣਾ ਤੇ ਅਸੀਂ ਫ੍ਰੀ ਸੇਵਾ ਕਰਨੀ ਹੈ, ਮੈਡੀਸਨ ਵੀ ਫ੍ਰੀ ਦਿਆਂਗੇ। ਤੇ ਅੱਜ ਕੱਲ ਜਿਹੜੀ ਹੈ ਗੋਡਿਆਂ ਦੀ, ਲੱਕ ਦੀ, ਬੈਕਬੋਨ ਦੀ ਬਿਮਾਰੀ ਬਹੁਤ ਹੈ, ਗੋਡੇ ਤਾਂ ਜਮਾਂ ਹੀ ਮੇਨ ਨੇ, ਤਾਂ ਉਹਦੇ ਵਿੱਚ ਇਹ ਸੇਵਾ ਕਰਨ ਆਏ ਨੇ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਲਾਓ ਕੈਂਪ, ਸਾਡਾ ਸਹਿਯੋਗ ਤੁਹਾਨੂੰ ਪੂਰਾ।
ਠੀਕ ਹੈ। ਇਹ ਸਨ ਗੁਰਦੁਆਰਾ ਕਮੇਟੀ ਕੇ ਪ੍ਰਧਾਨ ਗੁਰਿੰਦਰ ਸਿੰਘ ਔਰ ਇਹਨਾਂ ਨੇ ਕਿਹਾ ਕਿ ਜਿਹੜਾ ਕੈਂਪ ਲਾਇਆ ਗਿਆ ਹੈ ਡਾਕਟਰ ਸਿਰਾਜ ਵੱਲੋਂ, ਇੱਕ ਚੰਗਾ ਉਪਰਾਲਾ ਕੀਤਾ ਹੈ, ਕਿਉਂਕਿ ਸਮਾਜ ਦੇ ਵਿੱਚ ਅੱਜ ਇਸ ਤਰ੍ਹਾਂ ਦੀ ਬਿਮਾਰੀਆਂ ਕੇ ਮਰੀਜ਼ਾਂ ਦੀ ਗਿਣਤੀ ਲਗਾਤਾਰ ਵਧ ਰਹੀ ਹੈ ਔਰ ਇਹ ਉਪਰਾਲਾ ਇਨ ਲੋਕਾਂ ਦੇ ਲਈ ਇੱਕ ਲਾਭਦਾਇਕ ਸਿੱਧ ਹੋਵੇਗਾ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.